ਦੋ ਤਿੰਨ ਵਾਰ ਆਈ ਹੋਣੀ।
ਆਪ ਜੀ ਦੇ ਸਾਹਮਣੇ ਪੇਸ਼ ਕਰਦੇ ਨੇ। ਮੈਂ ਵਿਚਾਰਾਂ ਸ਼ੁਰੂ ਕਰਾਂ ਇਸੇ ਪ੍ਰਕਾਰ ਨੂੰ ਦੇਖਣਾ ਗੱਜ ਗਰਜਨ ਅਸ਼ੁਰ ਮੂਰਤ ਜੁਰਤ ਕੇ ਬਾਅਦ।
ਮੱਥਾ ਟੇਕ ਕੇ। ਹਾਈਲਾਈਟ ਕਰਕੇ।
ਇਹਦੇ ਦਿਲ ਵਿੱਚ ਇਹ ਗੱਲ ਆਈ, ਮਹਾਰਾਜ ਨੇ ਮੁੱਠ ਬੰਦ ਕਰ ਲਈ। ਜਦੋਂ ਮੁੱਠ ਬੰਦ ਕੀਤੀ ਨਾ, ਮਹਾਰਾਜ ਨੇ ਉਹ ਹੀਰਾ ਘੁਮਾ ਕੇ ਪੱਗ ਦੀ ਕਰ ਲਈ ਤੇ ਸੁੱਟ ਦਿੱਤਾ। ਕੇ ਦਰਬਾਰ ਦਾ ਸਿੱਧੀ ਦਾ ਰੇਤ ਹੀਰਾ ਬਾਜਾਂ ਵਾਲੇ ਨੇ ਚੁੱਕ ਲਗਾ ਦਿੱਤਾ, ਪਾਣੀ ਵਗਦਾ ਗਿਆ ਸਮੇਤ ਹੀਰਾ। ਇਹ ਵੇਖ ਕੇ ਸ਼ਾਹ ਕੇ ਸਾਹ ਖੜੀ ਕਰੇਗਾ ਇਹ ਸੁੱਟਦਾ ਕਰੋ ਲੇਖ ਹੀਰਾ। ਇਹਦਾ ਮਹਾਰਾਜ ਉਹ ਵੀ ਜਾ ਕੇ ਕਿਤਾਬ ਨੂੰ ਸੁੱਟਦਾ। ਬਹਾਦਰ ਸ਼ਾਹ ਘਬਰਾਉਣਾ ਸੁਣਿਆ ਨਹੀਂ, ਉਹ ਗੋਦਾਵਰੀ ਨੂੰ ਸਾਡਾ ਖਜ਼ਾਨਾ ਪਿਆ, ਅਸੀਂ ਉੱਥੇ ਖੜਾ ਕੀਤਾ। ਸ਼ਾਹੀ ਸ਼ਾਹ ਦੇ ਚੇਰ ਕੇ ਦੇਖ ਕੇ ਦੂਜੇ ਪਰਦੇ ਦੇਖ ਗੋਦਾਵਰੀ ਦੇ ਤੇ ਉਹ ਦੇਖੀ ਲੋਕਾਂ ਤੱਕ ਛੱਡ ਬੈਠੀ। ਦੂਜੇ ਫੇਰ ਤੇਰੀ ਝੋਲੀ ਪੈਣ ਲੱਗੇ, ਲੋਕ ਗਿਆ ਸੀ ਦੇਖ ਕੇ ਰੂਪ ਤਾਈ ਸੋਹਣੇ ਹੈ। ਇਹ ਦੁਨੀਆ ਦਾ ਇੰਟਰਨੈਸ਼ਨਲ ਢਾਡੀ ਆ ਵੀਰ ਜਸਪਾਲ ਸਿੰਘ ਜੀ ਕੋਟਲਾ ਕੋਟਕਪੂਰੇ ਵਾਲੇ, ਮਾਨ ਕਰਦੇ ਗਏ ਤੇ ਧੰਨਵਾਦ ਕਰਾਂਗਾ। ਔਰ ਜਿਸ ਵਕਤ ਮਹਾਰਾਜ ਜੀ ਨੇ ਇੱਕ ਦਾ ਨਾਂ ਜਮਸ਼ੇਰ ਖਾਂ, ਦੂਜੇ ਦਾ ਨਾਂ ਕੁੱਲ ਸ਼ਾਹ, ਜਿਨ੍ਹਾਂ ਨੂੰ ਸੂਬੇ ਸਰਹੰਦ ਨੇ ਘੱਲਿਆ ਸੀ। ਕਹਿੰਦਾ ਜਿੱਥੇ ਗੁਰੂ ਗੋਬਿੰਦ ਸਿੰਘ ਮਿਲ ਜਾਵੇ ਨਾ, ਉਹਦਾ ਕਦਰ ਕਰ ਲਿਓ। ਜਗੀਰ ਕੋਲ ਦਰਬਾਰ ਤੇ ਆਉਣ ਲੱਗ ਪਿਆ, ਇੰਨਾ ਪ੍ਰੇਮ ਬਣਾ ਲਿਆ। ਚੌਦਾਂ ਸਤੰਬਰ ਦਾ ਦਿਨ ਆ ਗਿਆ, ਸੋਧਰ ਦੀ ਚੌਂਕੀ ਦੀ ਜਦੋਂ ਸਮਾਪਤੀ ਕੀਤੀ ਗਈ ਨਾ, ਮਹਾਰਾਜ ਜਾਣੀ ਕਰਦੇ ਇਹ ਬਾਹਰ ਤੇ ਆ ਗਿਆ। ਸਾਡੇ ਸਿੰਘ ਇਹ ਕੀ ਨੂਰੀ ਦਾਤਿਆ ਤੇਰੀਆਂ ਤੂੰ ਜਾਣੇ ਜਾਣ ਸਕੇ ਨਾ ਦਾਸ ਦੀ ਮਹਾਰਾਜ ਦੇ ਸਾਹਮਣੇ।
ਮਾਤਾ ਸੁੰਦਰੀ ਸਾਹਿਬ ਨੇ ਦਰਸ਼ਨ ਕੀਤੇ ਨੇ।
ਅੱਜ ਜਿਹੜਾ ਮੇਲਾ ਮਨਾਇਆ ਜਾ ਰਿਹਾ ਬਾਬਾ ਮਾਲੀ ਮਾਤਾ ਸਾਹਿਬ ਗੁਰਦੁਆਰੇ, ਕੀ ਕਹਿਣਾ ਚਾਹੋਗੇ?
ਅਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਹਰ ਸਾਲ ਦੀ ਤਰ੍ਹਾਂ ਇਹ ਅਹ ਜੋੜ ਮੇਲਾ ਜਿਹੜਾ ਅਹ ਮਾਲੜੀ ਸਾਹਿਬ ਦੇ ਵਿੱਚ ਮਨਾਇਆ ਜਾ ਰਿਹਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਔਰ ਬਾਬਾ ਮੱਲ ਜੀ ਦੀ ਪਵਿੱਤਰ ਸਥਾਨ ਹੈ, ਜਿੱਥੇ ਅਹ ਲੱਖਾਂ ਨਹੀਂ ਕਰੋੜਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੀ ਸਰੀਰਕ ਅਰੋਗਤਾ ਵਾਸਤੇ ਆਉਂਦੇ ਨੇ, ਆਪਣੇ ਸਰੀਰਕ ਸਰੀਰ ਨੂੰ ਅਰੋਗ ਕਰਨ ਵਾਸਤੇ ਆਉਂਦੇ ਨੇ, ਅਰੋਗ ਰੱਖਣ ਵਾਸਤੇ ਆਉਂਦੇ ਨੇ। ਔਰ ਇਹ ਇਤਿਹਾਸਕ ਜਗ੍ਹਾ ਜਿਹੜੀ ਉਹ ਆਪਣੇ ਨਕੋਦਰ ਦੇ ਵਿੱਚ ਆ, ਨਕੋਦਰ ਹਲਕੇ ਦੇ ਵਿੱਚ ਆ, ਮੈਨੂੰ ਇਸ ਗੱਲ ਦਾ ਵੀ ਬੜਾ ਮਾਣ ਆ। ਔਰ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਸੰਗਤ ਆਪਣੀ ਅਰੋਗਤਾ ਜਿਨ੍ਹਾਂ ਨੂੰ ਮਿਲਦੀ ਹੈ, ਇੱਥੇ ਪਹੁੰਚਦੇ ਨੇ। ਪ੍ਰਬੰਧਕ ਕਮੇਟੀ ਬਹੁਤ ਸੁਚਾਰੂ ਢੰਗ ਦੇ ਨਾਲ ਇਹ ਸਾਰੇ ਪ੍ਰਬੰਧ ਕਰਦੀ ਹੈ। ਨਗਰ ਪੰਚਾਇਤ ਉਹਨਾਂ ਦਾ ਪੂਰਾ ਪੂਰਾ ਸਾਥ ਦਿੰਦੀ ਹੈ ਔਰ ਬੜੀ ਸ਼ਾਂਤਮਈ ਢੰਗ ਦੇ ਨਾਲ ਇਹ ਮੇਲਾ, ਸਾਰੇ ਬੜੇ ਪ੍ਰਬੰਧ ਜਿਹੜੇ ਕੀਤੇ ਜਾਂਦੇ।
ਕੀ ਮੈਸੇਜ ਆ?
ਅ, ਸਾਰੀ ਸੰਗਤ ਨੂੰ ਮੇਰੀ ਅਪੀਲ ਹੈ ਕਿ ਇਸੇ ਤਰ੍ਹਾਂ ਹੀ ਆਪਣੇ ਗੁਰੂਆਂ ਦੇ ਅ, ਜਿਹੜੇ ਸਥਾਨ ਆ, ਉਹਨਾਂ ਤੇ ਇੱਥੇ ਵੱਧ ਚੜ੍ਹ ਕੇ ਉਹਨਾਂ ਦੇ ਦਰਸ਼ਨ ਕਰੋ, ਉਹਨਾਂ ਦੇ ਆਸ਼ੀਰਵਾਦ ਪ੍ਰਾਪਤ ਕਰੋ। ਆਪਣੇ ਘਰਾਂ ਦੇ ਵਿੱਚ ਸੁੱਖ ਸਮਰਿੱਧੀ ਵਾਸਤੇ ਸਾਨੂੰ ਆਪਣੇ ਗੁਰੂਆਂ ਗੁਰੂਆਂ ਦੇ ਸਥਾਨਾਂ ਦੇ ਉੱਤੇ ਇੱਥੇ ਪਹੁੰਚਦੇ ਰਹਿਣਾ ਚਾਹੀਦਾ ਔਰ ਇਸ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹਿਣਾ। ਧੰਨਵਾਦ।
ਅੱਜ ਅਸੀਂ ਆਪਣੇ ਸਾਰੇ ਸਾਥੀਆਂ ਦੇ ਨਾਲ ਬਾਬਾ ਮੱਲ ਜੀ ਦੇ ਗੁਰਦੁਆਰੇ ਦੇ ਵਿੱਚ ਇੱਥੇ ਮਾਲੜੀ ਸਾਹਿਬ ਨਤਮਸਤਕ ਹੋਣ ਲਈ ਆਏ ਹਾਂ, ਜੋ ਚਾਰ ਸੌ ਛੱਤੀਵਾਂ ਇਸ ਵਾਰੀ ਸਾਲਾਨਾ ਮੇਲਾ ਕਰਾਇਆ ਜਾ ਰਿਹਾ ਹੈ। ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ ਕਿ ਬਾਬਾ ਜੀ ਸਾਡੇ ਤੇ ਮਿਹਰ ਦਾ ਹੱਥ ਬਣਾਈ ਰੱਖਣ, ਤਾਂ ਜੋ ਅਸੀਂ ਸਾਰੇ ਹਲਕੇ ਦੀ ਔਰ ਆਪਣੇ ਪੰਜਾਬ ਦੀ ਸੇਵਾ ਕਰ ਸਕੀਏ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਹਾਲਾਤ ਬਣੀ ਜਾ ਰਹੇ ਹੈ, ਉਹਦੇ ਲਈ ਅੱਜ ਉਹਨਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਸਾਡੇ ਸਮੂਹ ਪੰਜਾਬ ਦੇ ਉੱਤੇ, ਸਾਰੇ ਪੰਜਾਬੀਆਂ ਜੋ ਵੀ ਧਰਤੀ ਤੇ ਵਸਦੇ ਨੇ ਔਰ ਜੋ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਉਪਾਸ਼ਕ ਨੇ, ਉਹਨਾਂ ਦੇ ਉੱਤੇ ਮਿਹਰ ਬਣਾਈ ਰੱਖਣ ਔਰ ਸਾਰੇ ਸਾਰੇ ਪੰਜਾਬ ਦੇ ਉੱਤੇ ਜਿਹੜਾ ਮਿਹਰ ਭਰਿਆ ਹੱਥ ਰੱਖਣ। ਅੱਜ ਇਹੀ ਅਰਦਾਸ ਬੇਨਤੀ ਕਰਨ ਲਈ ਬਾਬਾ ਮੱਲ ਜੀ ਦੇ ਗੁਰਦੁਆਰੇ ਵਿੱਚ ਸਾਰੀ ਸਾਥੀਆਂ ਦੇ ਨਾਲ ਨਤਮਸਤਕ ਹੋਏ।
ਨਕੋਦਰ ਦੀਆਂ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਅ, ਦਿਖਾਈਆਂ ਜਾ ਰਹੀਆਂ। ਜੇਕਰ ਗੱਲ ਕਰੀਏ ਤਾਂ ਗੁਰਦੁਆਰਾ ਬਾਬਾ ਮੱਲ ਮਾਲੜੀ ਸਾਹਿਬ, ਜਿੱਥੇ ਕਿ ਗੁਰੂ ਅਰਜਨ ਦੇਵ ਜੀ ਨੇ ਆ ਕੇ ਬਾਬਾ ਮੱਲ ਜੀ ਨੂੰ ਜਿਹੜਾ ਹੈਗਾ ਇੱਕ ਵਰਦਾਨ ਦਿੱਤਾ ਸੀ, ਜੋ ਵੀ ਇੱਥੇ ਹੁਣ ਇਸ ਵੇਲੇ ਆਂਦਾ ਹੈਗਾ, ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਸੱਤ ਚੌਂਕੀਆਂ ਭਰਦਾ ਹੈਗਾ, ਉਸਦੇ ਸਾਰੇ ਹੀ ਰੋਗ ਦੂਰ ਹੋ ਜਾਂਦੇ ਨੇ। ਭਾਈ ਸਾਹਿਬ ਭਾਈ ਅਮਰਜੀਤ ਜੀ ਸਾਡੇ ਨਾਲ ਨੇ। ਭਾਈ ਸਾਹਿਬ, ਅਹ ਮੇਲੇ ਦੀਆਂ ਪਹਿਲਾਂ ਤਾਂ ਮੁਬਾਰਕਾਂ, ਤੇ ਅੱਜ ਜਿਹੜੀ ਸੰਗਤ ਆ ਰਹੀ ਹੈਗੀ ਆ ਉਸ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਇਤਿਹਾਸ ਹੈਗਾ ਗੁਰਦੁਆਰਾ ਸਾਹਿਬ ਦਾ, ਉਸ ਬਾਰੇ ਕੀ ਕਹਿਣਾ ਚਾਹੋਗੇ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਬਾਰੇ ਭੱਟ ਗੁਰਬਾਣੀ ਵਿੱਚ ਉਚਾਰਨ ਕਰਦੇ ਹਨ, ਧਰਨ ਗਗਨ ਨਵਖੰਡ ਮੈਂ ਜੋਤ ਸਰੂਪੀ ਰਹਿਓ ਭਰ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਅਕਾਲ ਪੁਰਖ ਵਾਹਿਗੁਰੂ ਜੀ ਦੇ ਸਰਗੁਣ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਮੋਹ ਸਾਹਿਬ ਵਿਆਹੁਣ ਜਾਂਦੇ ਹਨ ਤਾਂ ਇਸ ਧਰਤੀ ਤੇ ਚਰਨ ਪਾ ਕੇ ਉਹਨਾਂ ਨੇ ਇਸ ਧਰਤੀ ਨੂੰ ਪਵਿੱਤਰ ਕੀਤਾ। ਬਾਬਾ ਮੱਲ ਜੀ ਜੋ ਉਹਨਾਂ ਦੇ ਦਰਸ਼ਨਾਂ ਦੀ ਤਾਕ ਵਿੱਚ ਪਹਿਲਾਂ ਹੀ ਇੱਥੇ ਬੈਠੇ ਸਨ, ਸਤਿਗੁਰੂ ਜੀ ਨੇ ਉਹਨਾਂ ਦੇ ਅੰਤਰ ਕੀ ਜਾਣ ਜਾਣਨ ਹਾਰੇ ਉਹਨਾਂ ਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ। ਬਾਬਾ ਮੱਲ ਜੀ ਜੋ ਜੋੜੇ ਗੰਢਣ ਦਾ ਕੰਮ ਕਰਦੇ ਸਨ, ਪਹਿਲਾਂ ਹੀ ਸਤਿਗੁਰੂ ਜੀ ਵਾਸਤੇ ਉਹਨਾਂ ਨੇ ਜੋੜਾ ਬਣਾਇਆ ਸੀ। ਜਦੋਂ ਸਤਿਗੁਰੂ ਜੀ ਉਹਨਾਂ ਨੂੰ ਦਰਸ਼ਨ ਦੇ ਰਹੇ ਹਨ ਤਾਂ ਉਹਨਾਂ ਨੇ ਉਹਨਾਂ ਦੇ ਚਰਨਾਂ ਵਿੱਚ ਜੋੜਾ ਪਹਿਨਾ ਕੇ ਸਤਿਗੁਰੂ ਜੀ ਦੀ ਖੁਸ਼ੀ ਪ੍ਰਾਪਤ ਕੀਤੀ। ਸਤਿਗੁਰੂ ਜੀ ਨੇ ਖੁਸ਼ ਹੋ ਕੇ ਬਾਬਾ ਜੀ ਨੂੰ ਕਿਹਾ, ਮੰਗੋ ਜੋ ਮੰਗਣਾ। ਤਾਂ ਬਾਬਾ ਮੱਲ ਜੀ ਨੇ ਦੇਹ ਅਰੋਗਤਾ ਵਾਸਤੇ ਬੇਨਤੀ ਕੀਤੀ। ਸਤਿਗੁਰੂ ਜੀ ਨੇ ਉਹਨਾਂ ਨੂੰ ਦੇਹ ਅਰੋਗਤਾ ਦਾ ਦਾਨ ਬਖਸ਼ਿਸ਼ ਕੀਤਾ ਅਤੇ ਵਰ ਵੀ ਦਿੱਤੇ ਕਿ ਜੋ ਵੀ ਇਨਸਾਨ ਇਸ ਸਥਾਨ ਤੇ ਆ ਕਰਕੇ ਜੋ ਆਵੇਗਾ ਸ਼ਰਧਾ ਦੇ ਨਾਲ, ਉਸ ਦੇ ਰੋਗ ਦੂਰ ਹੋਣਗੇ। ਸੋ ਅੱਜ ਸਤਿਗੁਰੂ ਜੀ ਦੇ ਪਾਵਨ ਬਚਨ ਸੰਪੂਰਨ ਹੋ ਰਹੇ ਹਨ। ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆ ਕਰਕੇ ਦੇਹ ਅਰੋਗਤਾ ਦਾ ਦਾਨ ਪ੍ਰਾਪਤ ਕਰਦੀਆਂ ਹਨ ਅਤੇ ਸਤਿਗੁਰੂ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦੇ ਹਨ। ਇੱਥੋਂ ਦੀ ਮਰਿਆਦਾ ਅਨੁਸਾਰ ਰੋਗੀ ਨੂੰ ਸੱਤ ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਚੌਂਕੀਆਂ ਦਾ ਅਰਥ ਹੈ ਕਿ ਚੌਂਕੜਾ ਮਾਰ ਕੇ ਗੁਰੂ ਦਾ ਸਿਮਰਨ ਕਰਨਾ, ਗੁਰੂ ਦੀ ਬਾਣੀ ਸੁਣਨੀ। ਜੋ ਦੂਰ ਤੋਂ ਆਉਂਦਾ ਹੈ ਜਾਂ ਰੋਗੀ ਜ਼ਿਆਦਾ ਹੈ, ਨਹੀਂ ਆ ਸਕਦਾ ਮਰੀਜ਼, ਉਹਨਾਂ ਵਾਸਤੇ ਇਤਨੀ ਛੋਟ ਹੈ ਕਿ ਉਹ ਇੱਕ ਚੌਂਕੀ ਇੱਥੇ ਭਰ ਕੇ ਪੰਜ ਚੌਂਕੀਆਂ ਘਰ ਭਰੇ ਅਤੇ ਸੱਤਵੀਂ ਚੌਂਕੀ ਫਿਰ ਦੁਬਾਰਾ ਇੱਥੇ ਹਾਜ਼ਰੀ ਲਵਾਵੇ। ਘਰ ਵੀ ਆਪਾਂ ਗੁਰੂ ਦਾ ਸਿਮਰਨ ਕਰਨਾ ਹੈ, ਗੁਰੂ ਦੀ ਬਾਣੀ ਸੁਣਨੀ ਹੈ, ਥੱਲੇ ਆਸਣ ਲਾਉਣਾ ਹੈ ਤੇ ਘਰਾਂ ਦੇ ਕੰਮਾਂ ਵਿੱਚ ਖੱਚਤ ਨਹੀਂ ਹੋਣਾ, ਤਾਂ ਕਿ ਗੁਰੂ ਸਾਹਿਬ ਆਪਣੀ ਅਪਾਰ ਬਖਸ਼ਿਸ਼ ਦੁਆਰਾ ਜੋ ਉਹਨਾਂ ਨੂੰ ਦੇਹ ਅਰੋਗਤਾ ਦਾ ਦਾਨ ਪ੍ਰਾਪਤ ਹੋਵੇ। ਇੱਥੇ ਗੁਰੂ ਕੇ ਲੰਗਰ ਅੱਠੇ ਪਹਿਰ ਚੱਲਦੇ ਹਨ ਅਤੇ ਗੁਰਬਾਣੀ ਦਾ ਪ੍ਰਵਾਹ ਵੀ ਅਖੰਡ ਪਾਠ ਸਾਹਿਬ ਅੱਠੇ ਪਹਿਰ ਚੱਲਦੇ ਹਨ। ਜੋ ਵੀ ਦੇਹ ਅਰੋਗਤਾ ਪ੍ਰਾਪਤ ਕਰਨ ਵਾਸਤੇ ਜਾਂ ਦੇਹ ਅਰੋਗਤਾ ਮਿਲਣ ਤੇ ਸ਼ੁਕਰਾਨਾ ਕਰਦੇ ਹਨ, ਵਿਦੇਸ਼ਾਂ ਵਿੱਚ ਜਾਂਦੇ ਹਨ, ਹੋਰ ਵੀ ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਇੱਥੇ ਇਸ ਪਾਵਨ ਸਥਾਨ ਤੇ ਜੋ ਜੇਠ ਮਹੀਨੇ ਦੇ ਅਖੀਰਲੇ ਸ਼ਨੀਵਾਰ ਸਾਲਾਨਾ ਜੋੜ ਮੇਲਾ ਹੁੰਦਾ ਹੈ, ਜੋ ਕਿ ਅੱਜ ਵੀ ਆਪ ਦੇਖ ਰਹੇ ਹੋ, ਇਸ ਚੈਨਲ ਦੇ ਮਾਧਿਅਮ ਰਾਹੀਂ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ, ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਚਾਰ ਸੌ ਛੱਤੀਵਾਂ ਸਾਲਾਨਾ ਜੋੜ ਮੇਲਾ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਮਨਾ ਰਹੀਆਂ ਹਨ। ਵਿਦੇਸ਼ਾਂ ਵਿੱਚ ਵੀ ਬੈਠੇ ਸੰਗਤਾਂ ਧੰਨ ਧੰਨ ਬਾਬਾ ਮੱਲ ਜੀ ਦਾ ਨਾਮ ਲੈ ਕਰਕੇ ਉਹ ਉੱਥੇ ਵੀ ਦੇਹ ਅਰੋਗਤਾ ਪ੍ਰਾਪਤ ਕਰ ਰਹੇ ਹਨ।
ਸੋ ਇਹ ਇੱਥੇ ਦਾ ਸੰਖੇਪ ਇਤਿਹਾਸ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੰਗਤਾਂ ਦੇ ਆਉਣ ਤੇ ਸੁਚੱਜੇ ਪ੍ਰਬੰਧ ਕੀਤੇ ਗਏ ਹਨ, ਲੰਗਰ ਦਾ ਸੁਚੱਜਾ ਪ੍ਰਬੰਧ ਹੈ ਅਤੇ ਗੁਰੂ ਕੀਆਂ ਇਮਾਰਤਾਂ ਵੀ ਬਣ ਰਹੀਆਂ ਹਨ। ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਚੱਲ ਰਿਹਾ ਹੈ ਕਿ ਅਸੀਂ ਜੋ ਸੰਗਤਾਂ ਆਈਆਂ ਹਨ, ਸਹਿਯੋਗ ਦੇ ਰਹੀਆਂ ਹਨ, ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜੀ।
ਜੇ ਬਾਬਾ ਜੀ ਗੱਲ ਕਰੀਏ, ਲਗਾਤਾਰ ਮੇਲੇ ਨੂੰ ਲੈ ਕੇ ਜਿਹੜਾ ਹੈਗਾ ਪੁਲਿਸ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਉਂਕਿ ਬਹੁਤ ਵੱਡਾ ਮੇਲਾ ਇਹ ਗਿਣਿਆ ਜਾਂਦਾ ਹੈ?
ਹਾਂਜੀ, ਇਹ ਵੀ ਅਸੀਂ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਕਮੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੂਰਾ ਪੂਰਾ ਸਹਿਯੋਗ ਮਿਲ ਰਿਹਾ ਹੈ। ਉਹ ਕਿਸੇ ਤਰ੍ਹਾਂ ਦੀ ਵੀ ਘਟਨਾ ਜਾਂ ਟ੍ਰੈਫਿਕ ਦੀ ਕੋਈ ਸਮੱਸਿਆ ਹੁੰਦੀ ਹੈ ਤਾਂ ਬੜੇ ਹੀ ਸੁਚੱਜੇ ਢੰਗ ਦੇ ਨਾਲ ਉਹ ਇਸ ਚੀਜ਼ ਨੂੰ ਬੜੇ ਲੈ ਰਹੇ ਹਨ, ਸੋਲਵ ਕਰ ਰਹੇ ਹਨ। ਉਹਨਾਂ ਦਾ ਵੀ ਸਾਨੂੰ ਬਹੁਤ ਸਹਿਯੋਗ ਹੈ। ਬੜਾ ਉਹ ਅੱਛੇ ਤਰੀਕੇ ਦੇ ਨਾਲ ਜੋ ਗੁਰੂ ਨੂੰ ਗੁਰੂ ਜਾਣ ਕੇ, ਗੁਰੂ ਘਰ ਜਾਣ ਕੇ ਉਹ ਆਪਣਾ ਸੇਵਾ ਨਿਭਾ ਰਹੇ ਹਨ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ।
ਭਾਈ ਸਾਹਿਬ, ਲਾਸਟ ਕੁਐਸਚਨ ਮੇਰਾ ਕਿ ਸੰਗਤ ਨੂੰ ਕੀ ਅਪੀਲ ਹੈਗੀ ਆ?
ਅਸੀਂ ਗੁਰੂ ਕੀ ਸੰਗਤ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਇਹ ਗੁਰੂ ਘਰ ਹੈ ਭਾਈ, ਗੁਰੂ ਘਰ ਨੂੰ ਗੁਰੂ ਘਰ ਆ ਕਰਕੇ ਗੁਰੂ ਦੇ ਦੁਆਰੇ ਰਾਹੀਂ ਆਪਾਂ ਅਪ- ਇਸ ਨੂੰ ਪੂਰਾ ਸਤਿਕਾਰ ਦਈਏ ਤਾਂ ਕਿ ਅਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਤੇ ਗੁਰੂ ਦੇ ਦਰ ਆ ਕਰਕੇ ਬੜੇ ਨਿਮਾਣੇ ਤੇ ਨਿਤਾਣੇ ਹੋ ਕੇ ਆਈਏ, ਗੁਰੂ ਦੀ ਸੇਵਾ ਕਰੀਏ, ਗੁਰੂ ਦੀ ਬਾਣੀ ਸੁਣੀਏ, ਹੋਰ ਤਰ੍ਹਾਂ ਦੇ ਜੋ ਹੈ ਅੱਜ ਕੱਲ੍ਹ ਦੇ ਰੀਤੀ ਰਿਵਾਜਾਂ ਤੋਂ ਅਤੇ ਨਸ਼ੇ ਤੋਂ ਮੁਕਤ ਹੋਈਏ। ਇਹ ਸਾਡਾ ਸੰਦੇਸ਼ ਹੈ।
ਇਹ ਸਨ ਭਾਈ ਸਾਹਿਬ ਭਾਈ ਅਮਰਜੀਤ ਜੀ, ਜਿਨ੍ਹਾਂ ਵੱਲੋਂ ਜਿਹੜਾ ਹੈਗਾ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸਿਆ ਗਿਆ, ਕਿਉਂਕਿ ਇੱਥੇ ਜਿਹੜਾ ਵੀ ਵਿਅਕਤੀ ਆਂਦਾ ਹੈਗਾ ਵਾ, ਉਹ ਹਮੇਸ਼ਾ ਹੀ ਜਿਹੜਾ ਸਾਰੀਆਂ ਮਨੋਕਾਮਨਾ ਪੂਰਨ ਕਰਕੇ ਹੀ ਜਾਂਦਾ, ਕਿਉਂਕਿ ਇੱਥੇ ਜਿਹੜੀਆਂ ਅਹ, ਚਾਹੇ ਦੂਰੋਂ ਦੂਰੋਂ ਸੰਗਤਾਂ ਦੀ ਗੱਲ ਕਰੀਏ, ਬਹੁਤ ਹੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਕਿਉਂਕਿ ਇੱਥੇ ਜਿਹੜੀ ਅਹ, ਮਿੱਟੀ ਰਾਖ ਹੈਗੀ ਆ, ਉਸ ਨੂੰ ਮਲ ਕੇ ਜਿਹੜਾ ਹੈਗਾ ਹਰ ਤਰ੍ਹਾਂ ਦੇ ਰੋਗਾਂ ਤੋਂ ਦੁ- ਅਹ, ਜਿਹੜੇ ਹੈਗੇ ਆ ਨਿਜਾਤ ਪਾਉਂਦੀਆਂ ਨੇ ਸੰਗਤਾਂ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਨਕੋਦਰ।